ਯੂਰਪ ਦੇ ਵਿੱਚ ਬਹੁਤ ਤਕੜਾ ਖੇਡਿਆ, ਨਿਊਜ਼ੀਲੈਂਡ ਚਰਚੇ ਹੋਏ। ਹੁਣ ਟੱਕਰ ਏਕਮ ਦੇ ਨਾਲ ਹੋ ਗਈ ਆ। ਏਕਮ ਤੇ ਗੁਲਜ਼ਾਰੀ ਦੋ ਟਾਪ ਦਾ ਰੇਡਰ, ਟਾਪ ਦਾ ਜਾਫੀ। ਏ ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਉਹ ਧਰਤੀ ਵਰਪਾਲ ਦੀ, ਉਹ ਤਾੜੀਆਂ ਆ ਸਵਾ ਤੇ ਮੁੰਡੇ ਨੇ ਦੋਨੇ ਮਸ਼ਹੂਰ ਕੀਤੇ ਹੋਏ ਆ।
ਸਿਰਾ ਸਿਰਾ ਗੱਭਰੂਆ ਏਕਮ।
ਪਰ ਇਧਰਲੇ ਪਾਸੇ ਭੰਗਾਲੇ ਵਾਲਾ, ਭੰਗਾਲੇ ਵਾਲਾ, ਭੰਗਾਲੇ ਵਾਲਾ ਸੁੱਖ, ਉਹ ਮੈਨੂੰ ਸੁੱਖ ਨਹੀਂ ਜਾਪਦੀ। ਆਹ ਭੰਗਾਲੇ ਵਾਲੇ ਆ। ਕਹਿੰਦਾ ਇੱਕ ਹੁੰਦੇ ਦੋ ਜਫੇ ਇੱਕ ਹਜ਼ਾਰ ਦੇ ਹੋਣਗੇ। ਲੈ ਵੀ ਇੱਕ ਮੈਂ ਹੋ ਜਾ ਤਕੜਾ, ਤੇਰੇ ਦੋ ਜਫੇ ਇੱਕ ਹਜ਼ਾਰ ਦੇ ਆ ਹਰਵਿੰਦਰ ਜੱਗੂ ਦੇ ਵੱਲੋਂ। ਆ ਪੱਧਰੀ ਵਾਲਾ ਲਵ, ਇਹ ਪਹਿਲਾ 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 ਪਹਿਲਾ, ਇਹ ਬੱਲੇ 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 ਬੱਲੇ, ਉਹ ਕਬੱਡੀ ਕਬੱਡੀ ਹੋ ਗਈ ਆ। ਧਰਤੀ ਵਰਪਾਲ ਦੀ, ਧਰਤੀ ਵਰਪਾਲ ਦੀ, ਏ ਕਮਲਵ, ਏ ਕਮਲਵ, ਉਹ ਸਵਾਦ ਕਬੱਡੀ ਦਾ, ਉਹ ਘੜੀ ਦੀਆਂ ਸੂਈਆਂ ਟੱਕ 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 ਟੱਕ।
ਏ ਏ ਏਕਮ।
ਓਏ ਆਇਆ ਸਵਾਦ ਤੇ ਇੱਕ ਮੇਲੇ ਦਾ ਲੈ ਵੀ ਜੀਤ ਬਾਬੇ ਦੀ ਮਿਹਰ ਦੇ ਨਾਲ ਮੇਲਾ ਸਫਲ ਹੈ, ਕਿਉਂਕਿ ਚੀਕਾਂ ਤਾੜੀਆਂ ਆ ਆਪ ਮਹਾਰੇ ਵੱਜਦੀਆਂ, ਇੱਧਰ ਵੀ ਜੱਫਾ ਉੱਧਰ ਜੱਫਾ, ਆ ਲੱਗਦਾ ਜਦੋਂ ਕਰਾਰਾ ਵਰਪਾਲਾਂ ਦੇ ਵਿੱਚ ਅੱਗ ਵਰਦੀ ਹੈ ਜਵਿੰਦਾ ਜੱਗ ਸਾਰਾ। ਇੱਧਰ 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 ਇੱਧਰ, ਆ ਬੱਲੇ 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 ਬੱਲੇ, ਉਹ ਕਬੱਡੀ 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 ਕਬੱਡੀ, ਓਏ ਇੱਧਰ ਵੀ ਤਾੜੀਆਂ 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 ਤਾੜੀਆਂ, ਉਹ ਤਾੜੀਆਂ ਜ਼ੋਰ ਦਾ।
ਵਾਹ ਯੋਧਿਆ।
ਪਰ ਆ ਜੋਧਾ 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 ਜੋਧਾ, ਏ ਬੱਲੇ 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 ਬੱਲੇ, ਉਹ ਜੋਧੇ ਰਣ ਵਿੱਚ ਜੂਝਦੇ ਪਾਉਂਦੇ ਤਲਵਾਰਾਂ, ਉਸੇ ਡਾਡੇ ਦੇ ਹੱਥ ਹੁੰਦੀਆਂ, ਉਹ ਜਿੱਤਾਂ ਦੇ ਹਾਰ, ਏ ਤਾੜੀਆਂ।
ਏ ਟੱਕਰ ਕਰ ਕਰ ਵਰਪਾਲਾਂ ਵਾਲਿਓ ਕੰਮ ਲੋ।
ਦੇਖਦੇ ਆ ਨਵੇਂ ਪਿੰਡੀਆਂ ਮਨਜੀਤ ਵਧਿਆ ਆਇਆ, ਇਹਨੂੰ ਮਾਝੇ ਵਾਲਾ ਸੁਲਤਾਨ ਵੀ ਕਹਿੰਦੀ ਹੈ ਦੁਨੀਆ, ਪਰ ਇਹਦਾ ਨਵਾਂ ਪਿੰਡ ਹੈ ਮਨਜੀਤ, ਨਾਮ ਹੈ ਮਨਜੀਤ।
ਏਕਮ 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 ਏਕਮ
ਏ ਬੱਲੇ ਬੱਲੇ ਬੱਲੇ,
ਏਕਮ।
ਆਓ ਸਵਾ
ਦੇਵਾ ਅਗਲੀ ਕਬੱਡੀ ਪਾਰਾ ਸੁੱਖਾ ਯੋਧਾ ਤੇ ਫਰੰਦੀਪੁਰੀਆ ਲਾ ਲਾ ਕੇ ਲਾ ਲਾ ਕੇ ਲਾ ਲਾ ਕੇ ਮਾਰਦਾ ਏ।
ਏ ਆ ਏ ਆ ਏ ਆ ਏ ਆ ਏ ਗੁਰਦੇਵ ਗੁਰਦੇਵ ਆ ਗੁਰਦੇਵ, ਓ ਓ ਤਾੜੀਆਂ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।